ਲੰਮੀ ਹੇਕ ਦੀ ਮਲਿਕਾ ਪਦਮ ਭੂਸ਼ਣ ਗੁਰਮੀਤ ਬਾਵਾ ਦੀ ਧੀ ਗਲੋਰੀ ਬਾਵਾ ਕਾਫੀ ਲੰਮੇ ਅਰਸੇ ਤੋਂ ਆਰਥਿਕ ਤੰਗੀ ਦਾ ਸ਼ਿਕਾਰ ਸਨ। ਲਗਾਤਾਰ ਇਹ ਖਬਰਾਂ ਸਾਹਮਣੇ ਆ ਰਹੀਆਂ ਸਨ ਕਿ ਉਹਨਾਂ ਨੂੰ ਆਰਥਿਕ ਪਰੇਸ਼ਾਨੀ ਬਹੁਤ ਜ਼ਿਆਦਾ ਝੇਲਣੀ ਪੈ ਰਹੀ ਹੈ ਤੇ ਹੁਣ ਜੋ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਗੁਰਮੀਤ ਬਾਵਾ ਦੀ ਮਦਦ ਕਰਨ ਵਾਸਤੇ ਅੱਗੇ ਆਏ ਨੇ ਬਾਲੀਵੁੱਡ ACTOR Akshay Kumar ਤੇ ਉਹਨਾਂ ਨੇ ਪੱਚੀ ਲੱਖ ਰੁਪਏ ਜੋ ਹੈ ਅ, ਗੁਰਮੀਤ ਬਾਵਾ ਦੀ ਧੀ ਗਲੋਰੀ ਬਾਵਾ ਦੇ ਅਕਾਊਂਟ ਵਿੱਚ ਟ੍ਰਾਂਸਫਰ ਕੀਤੇ ਨੇ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਪੁਸ਼ਤੈਨੀ ਜਾਇਦਾਦ ਤੇ ਕਿਰਾਏਦਾਰਾਂ ਨੇ ਕਬਜ਼ਾ ਕਰ ਲਿਆ ਸੀ। ਮਾਂ ਗੁਰਮੀਤ ਬਾਵਾ ਤੇ ਪਿਤਾ ਕਿਰਪਾਲ ਸਿੰਘ ਬਾਵਾ ਦੇ ਦੇਹਾਂਤ ਤੋਂ ਬਾਅਦ ਆਰਥਿਕ ਸਥਿਤੀ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਚਾਰ ਬੱਚਿਆਂ ਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਨਿਭਾ ਰਹੀ ਗਲੋਰੀ ਬਾਵਾ ਦੀ ਆਰਥਿਕ ਮੰਦਹਾਲੀ ਦੀਆਂ ਖਬਰਾਂ ਸੁਣਨ ਨੂੰ ਲਗਾਤਾਰ ਮਿਲ ਰਹੀਆਂ ਸਨ ਤੇ ਇੱਕਦਮ ਅਚਾਨਕ ਅੱਜ ਬੈਂਕ ਤੋਂ ਫੋਨ ਆਉਂਦਾ ਹੈ ਤੇ ਉਹਨਾਂ ਨੂੰ ਪਤਾ ਲੱਗਦਾ ਕਿ ਬਾਲੀਵੁੱਡ ACTOR Akshay Kumar ਨੇ ਪੱਚੀ ਲੱਖ ਰੁਪਏ ਦੀ ਸਹਾਇਤਾ ਭੇਜੀ ਹੈ। ਉੱਥੇ ਹੀ ਗਲੋਰੀ ਬਾਵਾ ਨੇ ਬਾਲੀਵੁੱਡ ACTOR Akshay Kumar ਦਾ ਧੰਨਵਾਦ ਵੀ ਕੀਤਾ ਹੈ।
ਆ ਜੀ, ਮੈਨੂੰ ਥੋੜਾ ਟਾਈਮ ਪਹਿਲਾਂ ਹੀ ਪਤਾ ਲੱਗਾ, ਮੈਨੂੰ ਬੈਂਕ 'ਚੋਂ ਫੋਨ ਆਇਆ ਸੀ ਕਿ ਅਕਸ਼ੇ ਕੁਮਾਰ ਭਾਟੀਆ ਜੀ ਵੱਲੋਂ ਤੁਹਾਨੂੰ ਕੋਈ ਟ੍ਰਾਂਜੈਕਸ਼ਨ ਹੋਈ ਹੈ ਤੇ ਮੈਨੂੰ ਤਾਂ ਯਕੀਨ ਹੀ ਨਹੀਂ ਹੋਇਆ ਕਿਉਂਕਿ ਮੇਰੇ ਤੇ ਚਿੱਤ ਚੇਤੇ ਵੀ ਨਹੀਂ ਸੀ। ਤੇ ਪਰ ਜਦੋਂ ਮੈਨੂੰ ਪਤਾ ਲੱਗਾ ਜੀ, ਮੈਂ ਅਜੇ ਤੱਕ ਵੀ ਮੈਂ ਥੋੜ੍ਹਾ ਜਿਹਾ, ਉਹ ਕਹਿੰਦੇ ਨਾ ਬੰਦਾ ਸੁਪਨੇ 'ਚ ਹੁੰਦਾ ਵੀ ਮੇਰੇ ਲਈ ਸੁਪਨਾ ਹੈ, ਪਰ ਮੈਂ ਬੜੀ ਧੰਨਵਾਦੀ ਹਾਂ ਜੀ। ਮੈਂ ਅਕਸ਼ੇ ਕੁਮਾਰ ਭਾਜੀ ਦੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਵੀਰ ਇੱਕ ਭਰਾ ਦਾ ਫਰਜ਼ ਉਹਨਾਂ ਨੇ ਨਿਭਾਇਆ। ਮੈਨੂੰ ਭੈਣ ਕਿਹਾ ਹੈ, ਆਪਣੀ ਛੋਟੀ ਭੈਣ ਕਿਹਾ ਹੈ ਤੇ ਵੀਰ ਮੇਰੀ ਵੀ ਹੈ। ਵਾਅਦਾ ਹੈ ਤੁਹਾਡੇ ਨਾਲ ਕਿ ਮੈਂ ਤਾਂ ਉਮਰ ਇੱਕ ਭੈਣ ਦਾ ਰਿਸ਼ਤਾ ਤੁਹਾਡੇ ਨਾਲ ਨਿਭਾਵਾਂਗੀ। ਤੇ ਮੈਂ ਅਕਸ਼ੇ ਕੁਮਾਰ ਵੀਰ ਜੀ ਦੀ ਬਹੁਤ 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 ਧੰਨਵਾਦੀ ਹਾਂ। ਮੇਰੇ ਕੋਲ ਵਰਡਸ ਨਹੀਂ ਹੈਗੇ ਜੀ, ਵਰਡਸ ਖਤਮ ਹੋ ਗਏ।
ਕਿੰਨੀ ਰਕਮ ਕਿੰਨੀ
ਉਹਨਾਂ ਨੇ ਪੱਚੀ ਲੱਖ ਦੀ ਮੈਨੂੰ ਇਮਦਾਦ ਭੇਜੀ ਹੈ ਜੀ।
ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ?
ਖੁਸ਼ੀ ਦੀ ਲਹਿਰ ਹੈ ਜੀ ਆਬਵੀਅਸਲੀ। ਜਿਹੜੇ ਬੱਚੇ ਮਾਯੂਸ ਹੋ ਕੇ ਬੈਠੇ ਸਨ ਕਿ ਮੰਮਾ ਅਬ ਕਿਆ ਹੋਗਾ, ਹਮ ਕੈਸ ਕਿਸ ਤਰ੍ਹਾਂ ਕਰਾਂਗੇ, ਸਾਡਾ ਸਕੂਲ, ਸਾਡੀ ਪੜ੍ਹਾਈ ਗਾ, ਤੇ ਪਰ ਉਹ ਖੁਸ਼ੀ ਦੀ ਲਹਿਰ ਹੈ ਜੀ।
ਮੈਮ, ਰੱਖੜੀ ਵੀ ਆ ਰਹੀ ਹੈ ਤੇ
ਹਾਂ, ਮੈਂ ਜਾਵਾਂਗੀ ਜੀ ਜ਼ਰੂਰ, ਕੋਸ਼ਿਸ਼ ਕਰਾਂਗੀ ਮੈਂ ਆਪਣੇ ਵੀਰ ਦੇ ਗੁੱਟ 'ਤੇ ਬੰਨਾਂ ਰੱਖੜੀ।
ਮੈਮ, ਇੱਕ ਭਰਾ ਦੇ ਲਈ ਇੱਕ ਗਾਣਾ ਹੋ ਜਾਵੇ।
ਮੈਂ ਜੀ ਬਹੁਤ ਸਾਰੀਆਂ ਦੁਆਵਾਂ ਦੇ ਨਾਲ ਇਹ ਜਿਹੜਾ ਮੈਂ ਇਹ ਗਾਣਾ, ਇਹ ਵੀ ਰੱਖੜੀ ਦਾ ਹੀ ਗਾਣਾ ਹੈ ਕਿ ਗਾ ਕੇ ਸੁਣਾਵਾਂ?
ਜੀ।
ਆ ਵੀਰਾ ਵੇ ਵੀਰਾ, ਤੇਰਾ ਸਤਰੰਗਾ ਚੀਰਾ, ਚੀਰੇ ਉੱਤੋਂ ਵਾਰ ਦਿਆਂ ਮੈਂ ਸੁੱਚੇ ਮੋਤੀ ਵੇ, ਤੇਰੇ ਕੋਲ ਜਾ ਪਹੁੰਚਾਂ ਖੜੀ ਖੜੋਤੀ ਵੇ, ਵੀਰਾ ਵੇ ਵੀਰਾ, ਮੇਰਾ ਸਤਰੰਗਾ ਚੀਰਾ।
ਆਖਰੀ ਸਵਾਲ ਆ, ਅਕਸ਼ੇ ਕੁਮਾਰ ਭਾਈ ਨੂੰ ਤੁਸੀਂ ਕਿਸ ਤਰ੍ਹਾਂ ਦਾ ਧੰਨਵਾਦ ਕਰੋ, ਕੀ ਕਹਿਣਾ ਚਾਹੋਗੇ?
ਮੈਂ ਜੀ ਬਿਲਕੁਲ ਨਤਮਸਤਕ ਹੋ ਕੇ ਛੋਟੀ ਭੈਣ ਉਹਨਾਂ ਨੂੰ ਬਹੁਤ ਬਹੁਤ ਦੁਆਵਾਂ ਭੇਜਦੀ ਹੈ। ਬਹੁਤ ਬਹੁਤ ਧੰਨਵਾਦੀ ਹਾਂ ਜੀ ਮੈਂ ਅਕਸ਼ੇ ਕੁਮਾਰ ਭਾਜੀ ਦਾ ਕਿ ਭਾਜੀ ਇਸ ਤਰ੍ਹਾਂ ਹੀ ਤੁਸੀਂ ਵੱਧਦੇ ਫੁੱਲਦੇ ਰਹੋ। ਤੁਹਾਡਾ ਤੇ ਆਲਰੇਡੀ ਦੁਨੀਆ 'ਤੇ ਇੰਨਾ ਨਾਮ ਹੈ, ਤੁਹਾਡੀ ਦਿਆਨਤਦਾਰੀ ਬੜੀ ਮਸ਼ਹੂਰ ਹੈ, ਤੁਸੀਂ ਹਰ ਇੱਕ ਦੀ ਬਾਂਹ ਫੜਦੇ ਹੋ ਤੇ ਅਸੀਂ ਪੜ੍ਹਦੇ ਹੁੰਦੇ ਸੀ ਤੇ ਅੱਜ ਇਹ ਮੇਰੇ ਨਾਲ ਹੋਇਆ ਅਤੇ ਮੈਂ ਭਾਜੀ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ।
ਕਦੇ ਕਿਸੇ ਤਰ੍ਹਾਂ ਦਾ ਰਾਬਤਾ ਰਿਹਾ ਤੁਹਾਡਾ, ਸੰਪਰਕ ਕਦੇ ਵੀ?
ਅਕਸ਼ੇ ਭਾਜੀ ਨਾਲ?
ਹਾਂਜੀ।
ਨਹੀਂ ਜੀ, ਕਦੇ ਨਹੀਂ, ਕੋਈ ਰਾਬਤਾ ਨਹੀਂ ਹੈ, ਕੋਈ ਮੇਰੇ ਨਾਲ।
ਜਿੰਨਾ ਅ, ਤੁਹਾਡੇ ਮਾਤਾ ਜੀ ਹਰਾਂ ਦਾ ਨਾਮ ਸੀ ਪੂਰੀ ਦੁਨੀਆ 'ਚ, ਲੱਗਦਾ ਨਹੀਂ ਕਿ ਉਹਨਾਂ ਦੇ ਸਤਿਕਾਰ ਵਜੋਂ ਪੰਜਾਬ ਦੇ ਕਲਾਕਾਰਾਂ ਨੂੰ ਅੱਗੇ ਆਉਣਾ ਚਾਹੀਦਾ, ਖਾਸ ਕਰਕੇ ਉਹ ਕਲਾਕਾਰ ਜਿਹੜੇ ਵਰਲਡ ਲੈਵਲ ਤੇ ਛਾਏ ਹੈ, ਦਿਲਜੀਤ ਦੋਸਾਂਝ ਜਾਂ ਗਿੱਪੀ ਗਰੇਵਾਲ, ਕਿੰਨੇ ਅਜਿਹੇ ਨਾਮ ਨੇ ਜਿਹੜੇ ਵਰਲਡ ਕਲਾਸ ਲੈਵਲ ਤੇ ਪਹੁੰਚ ਚੁੱਕੇ ਔਰ ਬੜੇ ਆਰਥਿਕ ਪੱਖੋਂ ਵੀ ਬੜੇ
ਹਾਂਜੀ, ਉਹ ਤੇ ਹਾਂਜੀ।
ਚੰਗੇ।
ਸਾਊਂਡ ਨੇ।
ਮਜ਼ਬੂਤ ਹੈ, ਹਨਾ, ਸਾਊਂਡ ਹੈ, ਤੇ ਲੱਗਦਾ ਕਿ ਉਹਨਾਂ ਨੂੰ ਵੀ ਅਹ, ਮਾਤਾ ਗੁਰਮੀਤ ਕੌਰ ਬਾਵਾ ਦੇ ਸਤਿਕਾਰ 'ਚ ਅੱਗੇ ਆਉਣਾ ਚਾਹੀਦਾ ਸੀ?
ਹਾਂਜੀ ਹਾਂਜੀ। ਆਉਣਾ ਚਾ ਆਉਣਾ ਤਾਂ ਚਾਹੀਦਾ ਸੀ ਸਰ, ਪਰ ਮੈਂ ਕਿਸੇ
ਘੱਟੋ ਘੱਟ ਪੈਸੇ ਦੀ ਸਹਾਇਤਾ ਨਾ ਹੋਵੇ ਤੇ ਕੰਮ ਜ਼ਰੂਰ ਚ- ਜਿਹੜਾ ਆਉਣਾ ਚਾਹੀਦਾ ਸੀ।
ਜੀ ਬਿਲਕੁਲ ਜੀ। ਮੈਂ ਕਿਸੇ ਨੂੰ ਸਰ, ਮੈਂ ਤਾਂ ਗੁਹਾਰ ਲਗਾ ਸਕਦੀ ਹਾਂ, ਮੈਂ ਗੱਲ ਕਰ ਸਕਦੀ ਹਾਂ, ਉਹਨਾਂ ਦਾ ਮੇਰੇ ਕੋਲ ਆਉਣਾ, ਮੈਂ ਕੰਮ ਹੀ ਮੰਗ ਰਹੀ ਹਾਂ ਜੀ।
ਤੁਸੀਂ ਮਤਲਬ ਕਿ ਪੈਸੇ ਉਦੋਂ ਹੀ ਨਹੀਂ ਮੰਗੀ, ਤੁਸੀਂ ਕੰਮ ਹੀ ਮੰਗਿਆ ਸੀ।
ਉਹਨਾਂ ਦਾ ਆਉਣਾ ਜਾਂ ਨਾ ਆਉਣਾ, ਇਹ ਅੱਗੇ ਉਹਨਾਂ 'ਤੇ ਹੈ। ਬਿਜ਼ੀ ਬੰਦੇ ਨੇ ਜੀ, ਹੋ ਸਕਦਾ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝੇ ਹੋਣ।